ਜੇ ਤੁਸੀਂ ਵੀ ਐਡ ਕਰਵਾਉਣੀ ਆ, ਤੁਹਾਡੇ ਕੋਲੇ ਕੋਈ ਮਸ਼ੀਨਰੀ ਆ, ਘਰ ਹੈ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਦੇਖੋ ਜੀ ਚੱਲਦਾ ਰਹਿੰਦਾ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਆ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਮਸ਼ੀਨਰੀ ਆਪਾਂ ਕਾਫੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਪਹਿਲੀ ਗੱਡੀ ਆਪਣੇ ਕੋਲੇ ਰਿਟਜ਼ ਵੀ ਡੀ ਆਈ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ। ਗੱਡੀ ਦੀ ਹਾਲਤ ਦੇਖੋ ਪਹਿਲਾਂ, ਗੱਡੀ ਦੀ ਕੰਡੀਸ਼ਨ ਦੇਖੋ, ਜਿਵੇਂ ਕਿ ਸ਼ੋਰੂਮ 'ਚ ਗੱਡੀ ਹੁੰਦੀ ਹੈ ਉਵੇਂ ਗੱਡੀ ਇਹਨਾਂ ਨੇ ਰੱਖੀ ਹੋਈ ਹੈ, ਕਿਉਂਕਿ ਬਹੁਤ ਜ਼ਿਆਦਾ ਸੰਭਾਈ ਮਾਲਕ ਜਿਹੜੇ ਹੈਗੇ ਆ ਗੱਡੀ ਦੇ ਉਹ ਰੱਖਦੇ ਨੇ। ਬਾਰਾਂ ਬਟਾ ਤੇਰਾਂ ਮਾਡਲ ਗੱਡੀ ਹੈ ਜੀ, ਮੈਨੂਫੈਕਚਰਿੰਗ ਬਾਰਾਂ ਤੇ ਰਜਿਸਟ੍ਰੇਸ਼ਨ ਤੇਰਾਂ ਦੇ ਵਿੱਚ। ਤੇ ਗੱਡੀ ਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਦੋ ਲੱਖ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਮੰਗਿਆ, ਬਾਕੀ ਮਾਲਕ ਕਹਿੰਦੇ ਆ ਉੱਪਰ ਨੀਚੇ ਰੇਟ ਕਰ ਲਵਾਂਗੇ। ਗੱਡੀ ਖੜੀ ਹੈ ਲੁਧਿਆਣੇ ਏਰੀਏ 'ਚ। ਗੱਡੀ ਕੁੱਲ ਸਤਾਸੀ ਹਜ਼ਾਰ ਦੋ ਸੌ ਚਾਲੀ ਕਿਲੋਮੀਟਰ ਚੱਲੀ ਹੋਈ ਹੈ। ਨਵੇਂ ਟਾਇਰ ਨੇ ਬਿਲਕੁਲ, ਗੱਡੀ ਅੰਦਰੋਂ ਵੀ ਓਕੇ ਪਈ ਆ, ਕੋਈ ਨੁਕਸ ਨਹੀਂ ਗੱਡੀ 'ਚ। ਬਾਕੀ ਬੈਂਡਰ ਵਗੈਰਾ ਵਧੀਆ, ਇੰਜਨ ਗੇਅਰ ਵੱਲੋਂ ਕੋਈ ਨੁਕਸ ਨਹੀਂ, ਚਲਾਉਣ ਦੇ ਵਿੱਚ ਇੱਕ ਨੰਬਰ ਹੈ ਜੀ। ਦੋ ਅੱਸੀ ਮਾਲਕ ਨੇ ਇੱਕ ਵਾਰੀ ਡਿਮਾਂਡ ਆਪਣੇ ਕੋਲੇ ਲਾਈ ਆ, ਬਾਕੀ ਹੋ ਜਾਊਗਾ ਮੌਕੇ ਤੇ, ਤੇ ਜਾ ਕੇ ਦੇਖ ਸਕਦੇ ਹੋ, ਲੁਧਿਆਣੇ ਖੜੀ ਹੈ। ਨੰਬਰ ਓਨਰ ਦਾ ਜਿਨ੍ਹਾਂ ਦੀ ਗੱਡੀ ਆ ਪਚਾਨਵੇਂ ਨੌ ਸੌ ਵੀਹ ਜ਼ੀਰੋ ਸੱਤਰ ਚੁਤਾਲੀ। ਸੈਕਿੰਡ ਗੱਡੀ ਆਪਣੇ ਕੋਲੇ ਵੈਗਨਰ ਪਹੁੰਚੀ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ, ਦੋ ਹਜ਼ਾਰ ਛੱਬੀ ਤੱਕ ਇਸ ਗੱਡੀ ਦੀ ਮਤਲਬ ਕਿ ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਮਾਲਕ ਨੇ ਰੇਟ ਮੰਗਿਆ। ਮਾਲਕ ਆਪ ਜਿਹੜੇ ਹੈਗੇ ਆ ਹੁਸ਼ਿਆਰਪੁਰ ਤੋਂ ਨੇ, ਹੁਸ਼ਿਆਰਪੁਰ ਗੱਡੀ ਖੜੀ ਹੈ। ਮਾਲਕ ਕਹਿੰਦੇ ਵੀ ਅਸੀਂ ਬਾਹਰ ਜਾਣਾ ਤਾਂ ਕਰਕੇ ਗੱਡੀ ਅਰਜੈਂਟ ਸੇਲ ਕਰਨੀ ਹੈ, ਜਲਦੀ ਸੇਲ ਕਰਨੀ ਹੈ। ਹੁਸ਼ਿਆਰਪੁਰ ਖੜੀ ਹੈ ਤੇ ਗੱਡੀ ਦਾ ਰੇਟ ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ, ਚਾਰੇ ਪਾਸੋਂ ਫੋਟੋਆਂ ਤੁਹਾਡੇ ਸਾਹਮਣੇ ਚੱਲ ਹੀ ਰਹੀਆਂ ਸੀ, ਇੱਕ ਵੀ ਇੱਕ ਵਾਰੀ ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਸੱਤਰ ਤੋਂ ਅੱਸੀ ਪੈਸੇ ਮਿਲ ਜੂਗੀ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ seat cover, matting, music system, A C heater ਸਾਰਾ ਕੁਝ ਆਪਾਂ ਨੂੰ ਵਰਕਿੰਗ 'ਚ ਮਿਲੂਗਾ, ਸਾਰੇ ਫੰਕਸ਼ਨ ਚੱਲਦੇ ਨੇ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਜੀ, ਨੜਿਨਵੇਂ ਇੱਕ ਸੌ ਇਕਵੰਜਾ ਸੋਲਾਂ ਪੰਜ ਸੌ ਬਿਆਲੀ। ਤੇ ਮੈਂ ਤੁਹਾਡੇ ਸਾਰੇ ਕਮੈਂਟ ਵੀ ਚੈੱਕ ਕਰਦਾ ਹੁੰਦਾ। ਤੇ ਤੁਸੀਂ ਕਾਲੇ ਰੰਗ ਦੀ alto ਲੱਭ ਰਹੇ ਸੀਗੇ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕਾਲੀ alto ਹੈ, ਐਲ ਐਕਸ ਆਈ ਹੈ, ਕਾਲੇ ਰੰਗ ਦੀ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਹਾਂ, ਗੱਡੀ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਊਗੀ। ਫਿਰੋਜ਼ਪੁਰ ਤੋਂ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਆ। ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਨੁਕਸ ਕੋਈ ਨਹੀਂ ਮਿਲਣਾ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਹੀ ਰਹੇ ਹੋ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਵੀ ਗੱਡੀ ਖਰੀਦਣ ਦਾ ਜੇ ਹੈਗਾ ਚਾਹਵਾਨ, ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ। ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਹੈ। ਦੋ ਹਜ਼ਾਰ ਦਸ ਮਾਡਲ ਗੱਡੀ ਹੈ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ ਜੀ, ਤੁਹਾਡੇ ਸਾਹਮਣੇ ਗੱਡੀ ਹੈ। ਇੱਕ ਬਿਆਲੀ ਇੱਕ ਵਾਰੀ ਡਿਮਾਂਡ ਆ, ਬਾਕੀ ਹੋ ਜਾਊਗਾ ਮਾੜਾ ਮੋਟਾ। ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਆਲ ਓਕੇ ਸੀ, ਬੈਟਰੀ ਬੂਟਰੀ ਵਧੀਆ, ਸਾਫ ਕੰਡੀਸ਼ਨ ਹੈ। ਤੇ ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਡਾਇਰੈਕਟ ਆਪਾਂ ਨੰਬਰ ਦਿੰਨੇ ਆ ਜੀ ਸਕਰੀਨ ਤੇ, ਤਿਹੱਤਰ ਚਾਰ ਸੌ ਚੁਹੱਤਰ ਇੱਕੀ ਦੋ ਸੌ ਪਚਾਸੀ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਇੱਕ ਆਪਾਂ ਹੋਰ alto ਐਲ ਐਕਸ ਆਈ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਸਿਲਵਰ ਰੰਗ ਦੀ ਗੱਡੀ ਹੈ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਪੰਜਾਹ ਹਜ਼ਾਰ ਰੁਪਈਆ ਸਿਰਫ ਡਿਮਾਂਡ ਹੈ ਗੱਡੀ ਦੀ। ਗੱਡੀ ਖੜੀ ਹੈ ਬਾਘਾ ਪੁਰਾਣਾ ਏਰੀਆ 'ਚ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਜੀ ਚਲਾ ਕੇ ਦੇਖ ਸਕਦੇ ਹੋ। ਬਾਕੀ ਬਾਘਾ ਪੁਰਾਣਾ ਮਾਲਕ ਦਾ ਏਰੀਆ, ਚਲਾ ਕੇ ਗੱਡੀ ਨੂੰ ਦੇਖਣੀ ਹੈ, ਟਰਾਈ ਲੈਣੀ ਹੈ ਤਾਂ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ, ਜਾ ਕੇ ਦੇਖ ਲਿਓ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਪੰਜਾਹ ਹਜ਼ਾਰ ਰੁਪਈਆ ਇਸ ਗੱਡੀ ਦੀ ਸਿਰਫ ਮੰਗ ਹੈ ਜੀ, ਤੇ ਮੌਕੇ ਤੇ ਹੋਰ ਵੀ ਘਾਟਾ ਵਾਧਾ ਹੋ ਜਾਊਗਾ। ਤੇ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਵੀ ਰੱਖਿਆ ਜੀ, ਅਠਾਨਵੇਂ ਪੰਜ ਸੌ ਅਠਵੰਜਾ ਤੇ ਨੱਬੇ ਚਾਰ ਸੌ ਪਚਵੰਜਾ। ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਤੇ ਗੱਲ ਕਰਕੇ ਤੇ ਜੋ ਵੀ ਜਾਣਕਾਰੀ ਵਗੈਰਾ ਲੈਣੀ ਹੈ ਲੈ ਸਕਦੇ ਹੋ, ਜਾ ਕੇ ਖਰੀਦ ਸਕਦੇ ਹੋ ਗੱਡੀ ਨੂੰ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਆ ਮਸ਼ੀਨਰੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਪੋਰਟ ਕਰਿਆ ਕਰੋ ਜੀ ਫੁੱਲ। ਤੇ ਪਹਿਲੀ ਵਾਰ ਜੇ ਆਏ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਕੀ ਜਲਦੀ ਆਪਾਂ ਹੋਰ ਵੀ ਮਸ਼ੀਨਰੀਆਂ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਮੈਨੂੰ ਦੱਸੋ ਜੀ। ਬਾਕੀ ਜਿਹੜੀਆਂ ਮਸ਼ੀਨਰੀਆਂ ਆਪਾਂ ਲੈ ਕੇ ਆਉਂਦੇ ਹਾਂ ਜੀ, ਇਹ ਮਸ਼ੀਨਰੀਆਂ ਸਾਡੇ ਕੋਲੇ ਨਹੀਂ ਹੁੰਦੀਆਂ, ਲੋਕਲ ਮਤਲਬ ਕਿ ਘਰਾਂ 'ਚ ਖੜੀਆਂ ਹੁੰਦੀਆਂ ਤੇ ਜਿਹੜੇ ਵੀ ਮਾਲਕ ਆਪਾਂ ਨੂੰ ਭੇਜਦੇ ਆ ਉਹਨਾਂ ਦਾ ਸਾਰਾ ਆਪਾਂ ਬਾਇਓਡਾਟਾ ਦਿੰਦੇ ਹਾਂ ਜੀ। ਜਿਵੇਂ ਕਿ ਉਹ ਸਾਰਾ ਕੁਝ ਜਿਵੇਂ ਦੱਸਦੇ ਆ, ਰੇਟ ਤੇ ਮਾਡਲ ਤੇ ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਮੋਬਾਈਲ ਨੰਬਰ, ਸਾਰਾ ਕੁਝ ਮਾਲਕ ਦਾ ਆਪਾਂ ਦਿੰਦੇ ਹਾਂ, ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੁੰਦੀ ਆ ਤੇ ਸਿੱਧੀ ਮਾਲਕ ਨਾਲ ਹੀ ਤੁਹਾਡੀ ਗੱਲ ਹੋਵੇਗੀ। ਤੇ ਮਾਲਕ ਨਾਲ ਗੱਲ ਕਰਕੇ ਤੇ ਆਪਦੀ ਪੂਰੀ ਤਸੱਲੀ ਕਰਕੇ ਕਾਗਜ਼ ਪੱਤਰ ਚੈੱਕ ਕਰਕੇ ਗੱਡੀ ਨੂੰ ਦੇਖ ਕੇ ਫਿਰ ਗੱਡੀ ਨੂੰ ਖਰੀਦਿਆ ਕਰੋ ਜੀ। ਬਾਕੀ ਮਿਲਦੇ ਹਾਂ ਜਲਦੀ ਜੀ ਆਪਾਂ।